babushahi ਦੇਖ ਰਹੇ ਹੋ ਤੁਸੀਂ। ਅੱਜ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ Chandigarh ਦੇ ਸੈਕਟਰ 34 ਵਿਖੇ ਵੱਡਾ ਇਕੱਠ ਕਰਨ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। ਦੱਸ ਦਈਏ ਕਿ ਪੰਜਾਬ ਸਰਕਾਰ ਦੇ ਖਿਲਾਫ ਖੇਤੀ ਨੀਤੀ ਨੂੰ ਲੈ ਕੇ ਤੇ ਹੋਰ ਕਈ ਮੰਗਾਂ ਨੂੰ ਲੈ ਕੇ ਉਗਰਾਹਾਂ ਜਥੇਬੰਦੀ ਜਿਹੜੀ ਹੈ ਉਹ ਆਪਣਾ ਰੋਸ ਪ੍ਰਦਰਸ਼ਨ ਸ਼ੁਰੂ ਕਰਨ ਜਾ ਰਹੀ ਹੈ ਤੇ ਪਰਮਿਸ਼ਨ ਜਿਹੜੀ ਹੈ ਯੂਟੀ ਐਡਮਿਨਿਸਟ੍ਰੇਸ਼ਨ ਵੱਲੋਂ ਮਿਲ ਗਈ ਸੀ ਕੱਲ। Chandigarh ਦਾ ਸੈਕਟਰ 34 ਦਾ ਜਿਹੜਾ ਗਰਾਊਂਡ ਹੈ, ਉੱਥੇ ਇਹਨਾਂ ਨੂੰ ਇਕੱਠੇ ਹੋਣ ਲਈ ਜਿਹੜੀ ਜਗ੍ਹਾ ਉਹ ਦੇ ਦਿੱਤੀ ਗਈ ਹੈ ਤੇ ਕੱਲ ਨੂੰ ਅਹਿਮ ਦਿਨ ਆ, 2 ਸਤੰਬਰ ਨੂੰ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਣ ਜਾ ਰਿਹਾ ਤੇ ਇਹਨਾਂ ਦਾ ਕਹਿਣਾ ਕੱਲ ਤੋਂ ਹੀ ਜਿਹੜਾ ਇਹਨਾਂ ਦਾ ਪ੍ਰੋਟੈਸਟ ਹੈ ਉਹ ਜੋਰਾਂ ਸ਼ੋਰਾਂ ਦੇ ਨਾਲ ਵੀ ਸ਼ੁਰੂ ਹੋ ਜਾਊਗਾ। ਤੇ ਅੱਜ ਤੁਹਾਨੂੰ ਅਸੀਂ ਦਿਖਾਵਾਂਗੇ ਕਿ ਇਸ ਤਰ੍ਹਾਂ ਦੇ ਨਾਲ ਤਿਆਰੀਆਂ ਕਰ ਰਹੇ ਨੇ ਜਿਹੜੇ ਕਿਸਾਨ ਨੇ, ਦੂਰੋਂ ਦੂਰੋਂ ਚੱਲ ਕੇ ਆਏ ਨੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ। ਆਪਣੇ ਨਾਲ ਆਪਣਾ ਸਮਾਨ ਉਹ ਲੈ ਕੇ ਆਏ ਨੇ, ਟਰੈਕਟਰ ਟਰਾਲੀਆਂ ਕੁਝ ਕੁ ਜਿਹੜੀਆਂ ਨੇ ਉਹ ਆ ਗਈਆਂ ਨੇ ਤੇ ਅਜੇ ਬਹੁਤ ਸਾਰੇ ਕਿਸਾਨ ਚੱਲੇ ਹੋਏ ਨੇ। ਤੇ ਕੀ ਉਹਨਾਂ ਦੀ ਰਣਨੀਤੀ ਹੈ, ਕਿਸ ਤਰ੍ਹਾਂ ਦੀ ਪਲੈਨਿੰਗ ਹੈ, ਕਿਵੇਂ ਪੜਾਵਾਂ 'ਚ ਚੱਲਣ ਵਾਲਾ ਪ੍ਰੋਟੈਸਟ ਹੈ ਉਹ ਰਹੂਗਾ, ਕੀ ਇਹਨਾਂ ਦੀਆਂ ਮੰਗਾਂ ਨੇ ਤੇ ਕੱਲ ਵਿਧਾਨ ਸਭਾ ਸੈਸ਼ਨ ਦੇ ਪਹਿਲੇ ਦਿਨ ਕਿਸ ਤਰ੍ਹਾਂ ਦਾ ਮੈਸੇਜ ਇਹ ਦੇਣਾ ਚਾਹੁੰਦੇ ਨੇ, ਆਪਣਾ ਪ੍ਰੋਟੈਸਟ ਕਿਸ ਤਰ੍ਹਾਂ ਕਰਨਾ ਚਾਹੁੰਦੇ ਨੇ। ਤੇ ਇਸ ਗੱਲੋਂ ਇਹ ਬੜੀ ਇੰਪੋਰਟੈਂਟ ਇਹ ਇਸ ਨੂੰ ਦੇਖਿਆ ਜਾ ਰਿਹਾ, ਕਿਉਂਕਿ ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਦੇ ਲਗਾਤਾਰ ਪ੍ਰੋਟੈਸਟ ਹੁੰਦੇ ਰਹਿੰਦੇ ਨੇ, ਰੋਸ ਮਾਰਚ ਵੀ ਹੁੰਦੇ ਰਹਿੰਦੇ ਨੇ, ਪਰ ਮੋਸਟਲੀ ਉਹ ਮੋਹਾਲੀ ਦੇ ਵਿੱਚ ਹੁੰਦੇ ਨੇ ਤੇ ਉਹਨਾਂ ਨੂੰ Chandigarh ਐਂਟਰ ਕਰਨ ਨਹੀਂ ਦਿੱਤਾ ਜਾਂਦਾ। ਮੋਹਾਲੀ Chandigarh ਦੇ ਬਾਰਡਰ ਤੇ ਹੀ ਰੋਕਿਆ ਜਾਂਦਾ। ਵੱਡੇ ਇਕੱਠ ਜਿਹੜੇ ਨੇ ਆਮ ਤੌਰ ਤੇ ਅੰਬ ਸਾਹਿਬ ਗੁਰਦੁਆਰਾ ਰੱਖੇ ਜਾਂਦੇ ਨੇ, ਪਰ ਇਸ ਵਾਰ ਉਗਰਾਹਾਂ ਜਥੇਬੰਦੀ ਇਹ ਵੀ ਆਪਣੀ ਪ੍ਰਾਪਤੀ ਮੰਨ ਰਹੀ ਹੈ ਕਿ ਉਹਨਾਂ ਨੂੰ Chandigarh ਦੇ ਵਿੱਚ ਜਗ੍ਹਾ ਮਿਲੀ ਆਪਣਾ ਪ੍ਰੋਟੈਸਟ ਕਰਨ ਦੇ ਲਈ। Chandigarh ਦੇ ਬਿਲਕੁਲ ਵਿੱਚ 34 ਸੈਕਟਰ ਦੇ ਵਿੱਚ ਉਹ ਇਕੱਠ ਕਰਕੇ ਆਪਣੀਆਂ ਮੰਗਾਂ ਜਿਹੜੀਆਂ ਨੇ ਉਹ ਰੱਖਣਗੇ ਸਰਕਾਰ ਅੱਗੇ। ਤੇ ਦੇਖਣ ਵਾਲੀ ਗੱਲ ਹੋਊਗੀ ਕਿ ਹੁਣ ਕਿਸ ਤਰ੍ਹਾਂ ਦਾ ਪ੍ਰਭਾਵ ਇਸ ਪ੍ਰੋਟੈਸਟ ਨਾਲ ਪਊਗਾ। ਕਿਸਾਨ ਜਿਹੜੇ ਇੱਥੇ ਪਹੁੰਚੇ ਨੇ ਉਹਨਾਂ ਦੀਆਂ ਮੰਗਾਂ ਕੀ ਨੇ, ਉਹ ਵੀ ਅਸੀਂ ਸੁਣਦੇ ਹਾਂ।
ਜਸਵਿੰਦਰ ਕੌਰ ਹੈ ਜੀ।
ਜਸਵਿੰਦਰ ਕੌਰ ਜੀ, ਤੁਸੀਂ ਅੱਜ ਜਿਹੜਾ ਸੱਦਾ ਦਿੱਤਾ ਸੀ ਉਗਰਾਹਾਂ ਜਥੇਬੰਦੀ ਵੱਲੋਂ, ਤੁਸੀਂ ਇਕੱਠੀਆਂ ਹੋਈਆਂ ਬੀਬੀਆਂ ਸਾਰੀਆਂ, ਤੇ ਕੀ ਤਿਆਰੀ ਕਰਕੇ ਆਈਆਂ ਹੋ ਤੇ ਕੀ ਤੁਹਾਡੀਆਂ ਮੰਗਾਂ?
ਅਸੀਂ ਆਪਦੀ ਪ੍ਰੋਪਰ ਤਿਆਰੀ ਕਰਕੇ ਆਏ ਹਾਂ 5 ਦਿਨਾਂ ਵਾਸਤੇ। ਆਦਾ ਖਾਣਾ ਦਾਣਾ ਬਿਸਤਰਾ ਸਭ ਕੁਝ ਨਾਲ ਲੈ ਕੇ ਆਏ ਹਾਂ। ਤੇ ਸਾਡੀਆਂ ਮੰਗਾਂ ਨੇਗੀਆਂ ਵੀ ਸਾਡੀ ਖੇਤੀ ਨੀਤੀ ਬਣਨੀ ਚਾਹੀਦੀ ਹੈ ਗਰੰਟੀ, ਤੇ ਸਾਡੀਆਂ ਫਸਲਾਂ ਤੇ ਸਰਕਾਰੀ ਐਮਐਸਪੀ ਮਿਲਣੀ ਚਾਹੀਦੀ ਹੈ, ਜੋ ਕਿ ਜੇ ਕੋਈ ਕੁਦਰਤੀ ਆਫਤ ਆਉਂਦੀ ਹੈ, ਸਾਡੀਆਂ ਫਸਲਾਂ ਤਹਿਸ ਨਹਿਸ ਹੋ ਜਾਂਦੀਆਂ ਨੇ, ਵੀ ਸਾਨੂੰ ਇਹਨਾਂ ਫਸਲਾਂ ਤੇ ਖੇਤੀ ਨੀਤੀ ਬਣਨੀ ਚਾਹੀਦੀ ਹੈ ਵੀ ਸਰਕਾਰ ਸਾਨੂੰ ਇਹਨਾਂ ਫਸਲਾਂ ਤੇ ਜਦੋਂ ਸਾਡਾ ਕੋਈ ਨੁਕਸਾਨ ਹੁੰਦਾ ਮੁਆਵਜ਼ਾ ਦੇਵੇ। ਪਿਛਲੇ ਸਾਲ ਕਿੰਨੇ ਨੁਕਸਾਨ ਹੋਏ ਨੇ, ਕਿੰਨੇ ਹੜ੍ਹ ਆਏ ਨੇਗੇ, ਸਰਕਾਰ ਨੇ ਅੱਜ ਤੱਕ ਕੋਈ ਵੀ ਮੁਆਵਜ਼ਾ ਨਹੀਂ ਦਿੱਤਾ, ਕੋਈ ਗੜੇਮਾਰੀ ਤੇ ਮੁਆਵਜ਼ਾ ਨਹੀਂ ਦਿੱਤਾ। ਜਿਹੜੇ ਨੌਜਵਾਨ ਨਸ਼ਿਆਂ ਨਾਲ ਖੁਦਕੁਸ਼ੀਆਂ ਕਰਦੇ ਨੇ ਜਾਂ ਊਂ ਖੁਦਕੁਸ਼ੀਆਂ ਕਰਦੇ ਨੇ, ਕਰਜ਼ੇ ਤੋਂ ਪੀੜਤ ਨੇਗੇ, ਵੀ ਉਹਨਾਂ ਵਾਸਤੇ ਮੁਆਵਜ਼ੇ ਚਾਹੀਦੇ ਨੇ ਤੇ ਕੋਈ ਕਾਨੂੰਨ ਬਣਾਵੇ ਸਰਕਾਰ। ਜਿਵੇਂ ਹੁਣ ਵੀ ਇਹ ਭਗਵੰਤ ਮਾਨ ਸਰਕਾਰ ਨੇ ਬਹੁਤ ਵਾਅਦੇ ਕੀਤੇ ਸੀਗੇ, ਇਹ ਕਹਿ ਰਹੇ ਨੇ ਵੀ ਸਾਡੇ ਹੁਣ ਬਸ 'ਚ ਨਹੀਂ ਹੈਗਾ। ਇਹ ਨਸ਼ਾ ਤਾਂ ਬੰਦ ਕਰਾ ਸਕਦੇ ਨੇ, ਨਸ਼ਾ ਤਾਂ ਕੋਈ ਇਹਨਾਂ ਦੇ ਹੱਥੋਂ ਬਾਹਰ ਗੱਲ ਨਹੀਂ ਹੈਗੀ। ਵੀ ਅਸੀਂ ਕਹਿੰਦੇ ਵੀ ਜਿਹੜੇ ਸਾਡੇ ਘਰਾਂ ਦੇ ਘਰ ਖਾਲੀ ਹੋ ਰਹੇ ਨੇ ਅੱਜ ਨਸ਼ੇ ਕਾਰਨ, ਛੇਵਾਂ ਹੜ੍ਹ ਨਸ਼ਿਆਂ ਦਾ ਵਗ ਰਿਹਾ ਪੰਜਾਬ ਦੇ ਵਿੱਚ, ਵੀ ਇਹ ਨਸ਼ੇ ਬੰਦ ਹੋਣੇ ਚਾਹੀਦੇ ਨੇ ਤੇ ਸਾਡੇ ਬੱਚਿਆਂ ਨੂੰ, ਨੌਜਵਾਨ ਬੱਚੇ ਬੱਚੀਆਂ ਨੂੰ ਸਰਕਾਰੀ ਨੌਕਰੀਆਂ ਮਿਲਣੀਆਂ ਚਾਹੀਦੀਆਂ ਨੇ, ਰੁਜ਼ਗਾਰ, ਤਾਂ ਜੋ ਸਾਡਾ ਪੰਜਾਬ ਨਾ ਉੱਜੜੇ। ਅੱਜ ਘਰਾਂ ਦੇ ਘਰ ਖਾਲੀ ਹੋਏ ਪਏ ਨੇ, ਜਿੰਦੇ ਲੱਗੇ ਪਏ ਨੇਗੇ। ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਸਾਡੀਆਂ ਮੰਗਾਂ ਜਿੰਨੀ ਜਲਦੀ ਹੋ ਸਕਦੇ ਨੇ ਮੰਨਣ, ਨਹੀਂ ਤਾਂ ਫਿਰ ਸਾਡਾ ਸੰਘਰਸ਼ ਇਸ ਤਰ੍ਹਾਂ ਹੀ ਜਾਰੀ ਰਹੂਗਾ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸ਼ਿੰਗਾਰਾ ਸਿੰਘ ਮਾਨ, ਮੈਂ ਸੂਬਾ ਸਕੱਤਰ ਹਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ।
ਸ਼ਿੰਗਾਰਾ ਸਿੰਘ ਜੀ, ਜਿਹੜਾ ਇਹ ਮੋਰਚਾ ਲਾਉਣ ਜਾ ਰਹੇ ਹੋ ਤੁਸੀਂ, ਕੀ ਮੰਗਾਂ ਨੇ ਮੇਨਲੀ ਜਿਹੜੀਆਂ ਖੇਤੀ ਨੀਤੀ ਨੂੰ ਲੈ ਕੇ ਤੁਸੀਂ ਕਹਿ ਰਹੇ ਹੋ ਜਾਂ ਜੋ ਵੀ ਹੈ, ਕੀ ਕਾਰਨ ਬਣਿਆ ਇੱਥੇ ਆਉਣ ਦਾ?
ਦੇਖੋ, ਪਹਿਲੀ ਗੱਲ ਤਾਂ ਜਿਹੜੀ ਖੇਤੀ ਨੀਤੀ ਦੇ ਵਿੱਚੋਂ ਨਿਕਲਦੀਆਂ ਮੰਗਾਂ ਆ, ਉਹ ਸਾਡੇ 8 ਮੁੱਦੇ ਆ ਇਹਨਾਂ ਮੰਗਾਂ ਦੇ, ਜਿਹਨੂੰ ਐਂ ਕਹਿੰਦੇ 8 ਲੜੀਆਂ ਸਾਡੀਆਂ ਪੂਰੀਆਂ, ਉਹ ਅਸੀਂ ਪੂਰੀਆਂ ਮਤਲਬ ਉਹ ਸਰਕਾਰ ਨੂੰ ਮੰਗ ਪੱਤਰ ਭੇਜਿਆ ਹੋਇਆ। ਪਰ ਉਸ ਤੋਂ ਪਹਿਲਾਂ ਸਾਡੀ ਜਿਹੜੀ ਵੱਡੀ, ਅਸੀਂ ਕਹਿੰਦੇ ਆ ਵੱਡੀ, ਇਸ ਮੋਰਚੇ ਦੀ ਪਹਿਲੀ ਵੱਡੀ ਜਿੱਤ ਹੈ, ਉਹ ਸਾਡਾ ਜਮਹੂਰੀਅਤ ਬਹਾਲੀ ਦਾ ਸੌਦਾ, ਜਿਹੜਾ ਕਿ Chandigarh ਦੇ ਵਿੱਚ ਕਿਸੇ ਨੂੰ ਵੜਨ ਨਹੀਂ ਦਿੰਦੇ ਸੀ। ਸਾਡੀ 4 ਦਿਨਾਂ ਤੋਂ ਲੈ ਕੇ ਪਿੱਛੇ ਤੋਂ ਜਦੋਜਹਿਦ ਚੱਲੀ ਆ, ਪਹਿਲਾਂ ਪੰਜਾਬ ਸਰਕਾਰ ਦੇ ਪ੍ਰਸ਼ਾਸਨ ਨਾਲ, ਉਸ ਤੋਂ ਬਾਅਦ ਯੂਟੀ ਸਰਕਾਰ ਪ੍ਰਸ਼ਾਸਨ ਨਾਲ ਕੱਲ੍ਹ ਚੱਲੀ, ਸਾਰਾ ਗੇਟ ਤੋਂ ਬਾਅਦ, ਉਦੋਂ ਬਾਅਦ ਉਹਨਾਂ ਨੂੰ ਆਹ ਕਿਸਾਨਾਂ ਦੇ ਰੋਹ ਨੂੰ ਭਾਵਦਿਆਂ ਹੋਇਆਂ ਸਾਨੂੰ ਆਹ 34 ਸੈਕਟਰ ਦੇ ਵਿੱਚ ਜਗ੍ਹਾ ਜਿਹੜੀ ਅਲਾਟ ਕਰਨੀ ਪਈ ਹੈ। ਅਸੀਂ ਸਮਝਿਆ ਪਹਿਲੀ ਤਾਂ ਸਾਡੀ ਇਹ ਵੱਡੀ ਜਿੱਤ ਹੈ, ਜਿਹੜੀ ਕਿ 2009 ਤੋਂ ਲੈ ਕੇ ਉਦੋਂ ਬਾਅਦ ਜਦੋਂ ਇੱਥੇ ਵੱਡਾ ਉਦੋਂ ਲਾਠੀਚਾਰਜ, ਉਦੋਂ ਬਾਅਦ ਕਿਸੇ ਨੂੰ Chandigarh 'ਚ ਨਹੀਂ ਵੜਨ ਦਿੱਤਾ ਸੀ। ਉਹ ਇਹ ਪਿੱਛੇ ਹਟਦੇ ਹਟਦੇ ਇਹਨਾਂ ਦਾ ਇਤਿਹਾਸ ਦਾ, ਪਹਿਲਾਂ ਲੋਕ ਵਿਧਾਨ ਸਭਾ ਤੱਕ ਮਾਰਚ ਕਰਦੇ ਰਹੇ ਆ, ਅਸੀਂ ਆਉਂਦੇ ਰਹੇ ਹਾਂ 84 85 ਤੋਂ ਬਾਅਦ, ਉਦੋਂ ਬਾਅਦ ਉਹਨਾਂ ਨੇ ਮਟਕਾ ਚੌਕ ਬਣਾ ਲਿਆ। ਹੁਣ ਪਿੱਛੇ ਹਟਦੇ ਹਟਦੇ Chandigarh 'ਚ ਨਹੀਂ ਵੜਨ ਦੇਣਾ, ਮੋਹਾਲੀ 'ਚ ਹੀ ਰੋਕ ਲਿਆ। ਇਸ ਕਰਕੇ ਪਹਿਲੀ ਤਾਂ ਸਾਡੀ ਇਹ ਸਮਝਾਂ ਕਿ ਇਹ ਵੱਡੀ ਜਿੱਤ ਹੈ। ਜਿੱਥੋਂ ਤੱਕ ਇਹ ਤੋਂ ਮੁੱਦਿਆਂ ਦਾ ਸਵਾਲ ਹੈ, ਸਭ ਤੋਂ ਪਹਿਲਾਂ ਸਾਡੀ ਖੇਤੀ ਨੀਤੀ ਬਣਾਉਣ ਦਾ ਪੰਜਾਬ ਸਰਕਾਰ ਦਾ ਆਪਦਾ ਕਿਹਾ ਹੋਇਆ ਸੀ, ਉਹ ਖੇਤੀ ਨੀਤੀ ਕਿਹੋ ਜਿਹੀ ਹੋਵੇ, ਸੰਸਾਰ ਵਪਾਰ ਜਥੇਬੰਦੀ ਤੋਂ, ਸੰਸਾਰ ਬੈਂਕ ਤੋਂ, ਕਾਰਪੋਰੇਟ ਘਰਾਣਿਆਂ ਤੋਂ, ਸਾਮਰਾਜੀ ਨੀਤੀਆਂ ਤੋਂ, ਜ਼ਗੀਰਦਾਰਾਂ ਤੋਂ, ਜਿਹੜੀ ਖੇਤੀ ਗੁਲਾਮ ਹੈ ਉਹ ਪਹਿਲਾਂ ਤਾਂ ਉਹ ਤੋਂ ਆਜ਼ਾਦ ਹੋਵੇ।
ਠੀਕ ਹੈ।
ਇਹ ਸਾਡੀ ਪਹਿਲੀ ਮੰਗ ਹੈ। ਉਹਦੇ ਚੋਂ ਨਿਕਲ ਕੇ ਫਿਰ ਦੂਜੀ ਵੱਡੀ ਗੱਲ ਖੇਤੀ ਨਾਲ ਸੰਬੰਧਿਤ ਹੈਗੀ ਜ਼ਮੀਨ ਦਾ ਮਾਮਲਾ, ਜ਼ਮੀਨ ਦੀ ਤੋਟ ਪੂਰੀ ਹੋਵੇ ਸਭ ਦੀ। ਪੰਜਾਬ ਦੇ ਅੰਕੜਿਆਂ ਮੁਤਾਬਕ ਵੀ ਜੇ ਇਹਨਾਂ ਦਾ ਆਪਦਾ ਬਣਾਇਆ ਹੋਇਆ ਕਾਨੂੰਨ ਹੈ ਜਿਹੜਾ 17.5 ਏਕੜ ਦਾ, ਉਹਨੂੰ ਵੀ ਜੇ ਉਹ ਆਪਦੇ ਹਿਸਾਬ ਨਾਲ ਕਾਨੂੰਨ ਨੂੰ ਹੀ ਲਾਗੂ ਕਰ ਦੇਣ, ਇੱਥੇ 16,76,000 ਏਕੜ ਲਗਭਗ ਵਾਧੂ ਪਈ ਜ਼ਮੀਨ ਹੈ, ਜਿਹੜੀ 2.75 ਕਿੱਲੇ ਇੱਕ ਮਜ਼ਦੂਰ ਤੇ ਕਿਸਾਨ ਨੂੰ ਥੋੜ੍ਹ ਜ਼ਮੀਨੇ ਨੂੰ ਬੇਜ਼ਮੀਨ ਨੂੰ ਵੰਡੀ ਆ ਜੀ। ਉਸ ਤੋਂ ਬਾਅਦ ਅਗਲਾ ਸਵਾਲ ਇਹਦੇ ਤੇ ਪਾਣੀ ਦਾ ਨਿਕਲਣਾ ਵੀ ਹਰ ਖੇਤ 'ਚ ਪਾਣੀ ਪੁੱਜਦਾ ਕਰੇ, ਤੇ ਨਾਲ ਹੀ ਜਿਹੜਾ ਹੁਣ ਤੱਕ ਇਹਨਾਂ ਦੀਆਂ ਨੀਤੀਆਂ ਦੇ ਨਾਲ ਕਰਜ਼ੇ ਚੜੇ ਆ ਕਿਸਾਨਾਂ ਮਜ਼ਦੂਰਾਂ ਦੇ, ਉਹ ਸਾਰੇ ਇੱਕ ਵਾਰੀ ਖਤਮ ਹੋਣ। ਉਸ ਤੋਂ ਬਾਅਦ ਆਉਂਦੇ ਦਿਨਾਂ ਦੇ ਵਿੱਚ ਕਿਸਾਨ ਮਜ਼ਦੂਰ ਪੱਖੀ ਕਰਜ਼ਾ ਕਾਨੂੰਨ ਬਣੇ, ਜਿਹੜਾ ਦੁਬਾਰਾ ਕਰਜ਼ੇ ਨਾ ਚੜਨ ਤੇ ਸਸਤੇ ਕਰਜ਼ੇ ਸਰਕਾਰੀ ਤੌਰ ਤੇ ਮਿਲਣ। ਜਿੰਨੀਆਂ ਖਪਤ ਦੀਆਂ ਚੀਜ਼ਾਂ ਉਹਨਾਂ ਨੂੰ ਸਰਕਾਰ ਆਪਦੇ ਕੰਟਰੋਲ 'ਚ ਲਵੇ, ਕਿਉਂਕਿ ਹੁਣ ਤਾਂ ਪਹਿਲਾਂ ਸਰਕਾਰ ਭੱਜ ਰਹੀ ਹੈ। ਇਹ ਤੋਂ ਵੱਡਾ ਮੁੱਦਾ ਬੇਰੁਜ਼ਗਾਰੀ ਦਾ ਨੌਜਵਾਨਾਂ ਦਾ, ਨਸ਼ਿਆਂ ਦਾ ਮੁੱਦਾ ਹੈ। ਇਹ ਸਾਰੇ ਮੁੱਖ ਮੁੱਦੇ ਨੇ ਸਾਡੇ। ਇਹਨਾਂ ਮੁੱਦਿਆਂ ਨੂੰ ਲੈ ਕੇ ਅਸੀਂ ਅੱਜ ਦਾ ਜਿਹੜਾ ਇਹ ਮੋਰਚਾ ਸ਼ੁਰੂ ਕੀਤਾ ਹੈ, ਮੋਰਚਾ ਅੱਜ ਸ਼ੁਰੂ ਹੋ ਗਿਆ, ਮੋਰਚਾ ਪੜਾਵਾਂ ਦੇ ਤਹਿਤ ਚੱਲਣਾ ਹੈ।
ਠੀਕ ਹੈ। ਤੇ 5 ਤਰੀਕ ਤੱਕ ਤੁਸੀਂ ਫਿਲਹਾਲ ਸੋਚਿਆ ਹੈਗਾ ਜਿਹੜਾ ਇੱਥੇ ਰਹਿਣ ਦਾ?
ਦੇਖੋ, 5 ਤਰੀਕ ਤੱਕ ਅਸੀਂ ਫਿਲਹਾਲ ਸੋਚਿਆ ਹੈਗਾ, ਪਰ ਜਿਹੋ ਜੀ ਸਾਡੇ ਸਰਕਾਰ ਦੀ ਨੀਤ ਬਣਦੀ ਹੈ, ਜਿਵੇਂ ਕੱਲ੍ਹ ਹੀ ਦੇਖਿਆ ਵੀ ਸਰਕਾਰ ਮੀਟਿੰਗ ਦੇ ਕੇ ਵੀ ਭੱਜ ਗਈ ਹੈ। ਇਹਦਾ ਲੱਗਦਾ ਇਹ ਹੈਗਾ ਵੀ ਇਹ ਸਰਕਾਰ ਸਾਨੂੰ ਹੋਰ ਵਧਾਉਣਾ ਪੈਣਾ ਹੈ, ਇਹ ਉਧਰ ਨੂੰ ਜਾ ਰਹੀ ਹੈ ਗੱਲ। ਫਿਲਹਾਲ ਸਾਡਾ 5 ਤੱਕ ਦਾ, 5 ਨੂੰ ਅਗਲਾ ਐਲਾਨ ਜੋ ਕਰਨਾ, ਅਗਲੇ ਐਲਾਨ 'ਚ ਇਹਨੂੰ ਵਧਾਉਣ ਵਾਲਾ ਵੀ ਹੋ ਸਕਦਾ ਜਾਂ ਕੋਈ ਇਹਦਾ ਹੋਰ ਪੜਾ ਸੋਚਿਆ।
ਅੱਜ ਦੀ ਮੀਟਿੰਗ ਦੇ ਵੀ ਜਿਹੜਾ ਸੀਗੀ ਗੱਲਬਾਤ, ਉਹਦੇ 'ਚ ਕੁਝ ਹੋਈ ਜਾਂ?
ਦੇਖੋ, ਅੱਜ ਤਾਂ ਡਿਊਟੀ ਨਾਲ ਮੀਟਿੰਗ ਹੈ।
ਠੀਕ ਹੈ।
ਡਿਊਟੀ ਨੇ ਤਾਂ ਇੱਥੋਂ ਦੇ ਪ੍ਰਬੰਧਾਂ ਬਾਰੇ ਮੀਟਿੰਗ ਕਰਨੀ ਹੈ, ਜਾਂ ਜਿਹੜਾ ਅਸੀਂ ਵਿਧਾਨ ਸਭਾ ਵੱਲ ਜਦੋਂ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਊਗਾ ਉਧਰ ਮਾਰਚ ਕਰਨਾ, ਉਹ ਮਾਰਚ ਦੀ ਵਿਉਂਤਬੰਦੀ ਬਾਰੇ ਉਹਨਾਂ ਨੂੰ ਜਾਣਨਾ ਚਾਹੂਗਾ।
ਕਿੰਨੇ ਵਜੇ ਮਾਰਚ ਕਰੋਗੇ ਤੁਸੀਂ?
ਨਹੀਂ, ਉਹ ਤਾਂ ਹਜੇ ਕੱਲ ਨੂੰ ਸੋਚਾਂਗੇ ਅਸੀਂ।
ਠੀਕ ਹੈ।
ਕੱਲ ਨੂੰ, ਕਿਉਂਕਿ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਣਾ, ਉਹ ਵੀ 2 ਵਜੇ ਸ਼ੁਰੂ ਹੋਣਾ।
ਬਿਲਕੁਲ ਬਿਲਕੁਲ।
ਹਾਂ, ਉਹਦੇ ਬਾਰੇ ਤਾਂ ਕੱਲ ਨੂੰ ਸੋਚਿਆ ਜਾਊਗਾ।
ਠੀਕ ਹੈ ਜੀ, ਠੀਕ ਹੈ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕੁਲਦੀਪ ਕੌਰ ਹੈ
ਜੀ। ਤੁਸੀਂ ਦੱਸੋ ਜੀ, ਰਾਸ਼ਨ ਜਿਹੜਾ ਹੈਗਾ ਉਹ ਕਿੰਨਾ ਕੁ ਤੁਸੀਂ ਲੈ ਕੇ ਆਏ ਹੋ? ਜੇ ਲੰਬਾ ਸਮਾਂ ਵੀ ਰਹਿਣਾ ਪੈਂਦਾ, ਪੂਰੀ ਤਿਆਰੀ ਕਰਕੇ ਆਏ ਹੋ ਤੁਸੀਂ?
ਹਾਂ ਜੀ, ਅਸੀਂ ਟਰਾਲੀਆਂ ਭਰ ਕੇ ਲਿਆਏ ਰਾਸ਼ਨ ਦੇ, ਮੰਜੇ, ਬਿਸਤਰੇ, ਆਪਦਾ ਪਾਣੀ, ਚਾਹ ਪੱਤੀ ਦਾ ਸਮਾਨ, ਆਟਾ, ਸਿਲੰਡਰ, ਸਭ ਕੁਝ ਅਸੀਂ ਆਪਦੀਆਂ ਟਰਾਲੀਆਂ ਭਰ ਕੇ ਲਿਆਏ। ਜੇ ਸਾਨੂੰ ਕੋਈ ਦਿੱਕਤ ਪਈ ਤਾਂ ਸਾਡੇ ਮਗਰ ਹੋਰ ਆਪਦਾ ਘਰੋਂ ਹੋਰ ਟਰਾਲੀਆਂ ਭਰ ਕੇ ਆ ਜਾਣਗੀਆਂ, ਸਾਨੂੰ ਕੋਈ ਦਿੱਕਤ ਨਹੀਂ ਹੈਗੀ ਰਾਸ਼ਨ ਦੇ ਵਿੱਚ।
ਅੱਛਾ, ਮੇਨ ਕਿਹੜੀਆਂ ਮੰਗਾਂ ਜਿਹੜੀਆਂ ਤੁਸੀਂ ਧਿਆਨ ਚ ਲਿਆਉਣਾ ਚਾਹੁੰਦੇ ਹੋ ਲੋਕਾਂ ਨੂੰ?
ਮੇਨ ਤਾਂ ਜੀ ਦੇਖ ਗਰੰਟੀ ਹੋਵੇ ਸਾਰੀ ਖੇਤੀ ਨੀਤੀ ਦੀ, ਆਪਦੇ ਜਿਹੜੀ ਫਸਲ ਹੁੰਦੀ ਹੈ ਇਹਨਾਂ ਦੀ ਕਿਸਾਨਾਂ ਦੇ, ਆਲੂ ਹੋ ਗਏ, ਮਿਰਚਾਂ ਹੋ ਗਈਆਂ, ਸਬਜ਼ੀ ਹੋ ਗਈ, ਜਦੋਂ ਇਹਨਾਂ ਦਾ ਰੇਟ ਨਹੀਂ ਮਿਲਦਾ ਇਹ ਤਾਂ ਫਿਰ ਲੋਕਾਂ ਨੂੰ ਸੜਕਾਂ ਤੇ ਸਿੱਟਣੇ ਪੈਂਦੇ ਨੇ। ਫਿਰ ਕਣਕ ਜੀਰੀ ਵੇਲੇ ਕੋਈ ਹੜ੍ਹ ਆ ਜਾਂਦਾ ਤਾਂ ਕਰੋਪੀ ਹੋ ਜਾਂਦੇ ਆ ਰੱਬ ਵੱਲੋਂ, ਫਿਰ ਉਹ ਨਹੀਂ ਕੋਈ ਮੁਆਵਜ਼ਾ ਦਿੰਦਾ, ਕਿਸਾਨ ਫਿਰ ਕਰਜ਼ਈ ਹੋ ਜਾਂਦਾ ਫਸਲ ਦੇ ਹੜ੍ਹ ਕਾਰਨ ਜਾਂ ਗੜਿਆਂ ਕਾਰਨ। ਫਿਰ ਕਿਸਾਨ ਕੋਈ ਵੀ ਆ, ਕਿਸਾਨ ਹੈ, ਮਜ਼ਦੂਰ ਹੈ, ਮਜ਼ਦੂਰ ਵੀ ਕਿਸਾਨ ਦੇ ਨਾਲੇ ਰੋਟੀ ਖਾਂਦਾ, ਕਿਉਂ ਜੇ ਕਿਸਾਨ ਦੇ ਹੋਊ ਤਾਂ ਮਜ਼ਦੂਰ ਖਾਊ ਰੋਟੀ, ਸਾਰੇ ਕਿਸਾਨ ਦੇ ਸਿਰੋਂ ਰੋਟੀ ਖਾਂਦੇ ਨੇ, ਤਾਂ ਫਿਰ ਉਹਨਾਂ ਨੂੰ ਖੁਦਕੁਸ਼ੀਆਂ ਕਰਨੀਆਂ ਪੈ ਜਾਂਦੀਆਂ ਨੇ। ਤੇ ਬੱਚੇ ਨੇ ਉਹ ਨਸ਼ਿਆਂ ਦੇ ਲੱਗੇ, ਬਾਹਰ ਵਾਗੇ। ਪੰਜਾਬ ਦੀ ਜਵਾਨੀ ਆ ਉਹ ਬਹੁਤ ਸੰਕਟ ਹੈ, ਕਿਸਾਨੀ ਖਤਮ ਕਰ ਰਹੇ ਨੇ ਇਹ ਕਾਰਪੋਰੇਟ ਘਰਾਣਿਆਂ ਦੇ ਜਾਰ ਨੇ।
ਕਿਸਾਨੀ ਖਤਮ ਕਰਤੀ,
ਗੱਪ ਮਾਰ ਕੇ ਇਹਨਾਂ ਨੇ ਝੂਠ ਬੋਲ ਕੇ ਸਰਕਾਰਾਂ ਬਣਾਈਆਂ ਨੇ। ਪਹਿਲਾਂ ਮੋਦੀ 15 ਲੱਖ ਆਇਆ ਤੁਹਾਡੇ ਖਾਤੇ 'ਚ?
ਕਿਸੇ ਦੇ ਖਾਤੇ 'ਚ ਆਇਆ ਜਾਂ 1000 ਰੁਪਿਆ ਕਿਸੇ ਮਾਈ ਨੂੰ ਪੁੱਛੋ ਵੀ ਤੁਹਾਨੂੰ ਮਿਲਿਆ ਜਿਹੜਾ ਵਾਅਦਾ ਕਰਿਆ ਤੇ 3 ਸਾਲ ਹੋਣ ਵਾਲੇ ਨੇ। ਭਗਵੰਤ ਮਾਨ ਆਪ ਵਿਆਹ ਕਰਾ ਕੇ ਦੇਖ ਲੈ ਆਪਦੀ ਭੈਣ ਦੇ, ਆਪਦੇ ਘਰ ਵਾਲੀ ਦੇ ਕਿਵੇਂ ਸਿਉਨੇ ਨਾਲ ਲੱਦਤੀਆਂ ਉਹ। ਕਿਉਂ ਅਸੀਂ ਨਹੀਂ ਸਿਉਣਾ ਪਾ ਸਕਦੀਆਂ? ਅਸੀਂ ਵੀ ਪਾ ਸਕਦੇ ਹਾਂ ਸਿਉਣਾ, ਜਿਵੇਂ ਉਹਨੇ ਆਪਦੇ ਘਰ ਵਾਲੀਆਂ ਤੇ ਭੈਣ ਲੱਦਤੀ ਦੁਬਾਰੇ ਵਿਆਹ ਕਰਾ ਕੇ। ਸਾਥੋਂ ਸਾਰਾ ਕੁਝ ਖੋਹੀ ਜਾਂਦੇ ਨੇ, ਆਪਦੇ ਘਰ ਬਣਾਈ ਜਾਂਦੇ ਨੇ।
ਠੀਕ ਹੈ।